ਅੱਜ ਹੈਲਥ ਦੇ ਵਿਸ਼ੇ ਤੇ ਇੱਕ ਦੋ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇਓਰਟੀ ਜਿਹੜੀ ਹੈ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ ਤੇ ਰੋਜ਼ਗਾਰ, ਜਿਹੜਾ ਜਿਹੜੀਆਂ ਟੌਪ ਪੰਜ ਸਾਡੀਆਂ ਗਰੰਟੀਆਂ ਸੀ, ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ। ਉਹਦੇ ਵਿੱਚ ਤਿੰਨ ਸਾਲਾਂ 'ਚ ਅਸੀਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ, ਦੋ ਦੋ ਸੌ ਹੋਰ ਜਾਂ ਹਜ਼ਾਰ ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ, ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ, ਮੈਂ ਦੇਖਿਆ। ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਉਹ ਤੀਹ ਪਰਸੈਂਟ ਤੋਂ ਹੁਣ ਸੌ ਪਰਸੈਂਟ ਤੱਕ ਹੋ ਗਈ, ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ। ਤੇ ਜਿੱਥੇ ਤੱਕ ਫੁੱਟਫਾਲ ਦੀ ਗੱਲ ਹੈ, ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ, ਇਹਦੇ 'ਚ ਪਹਿਲਾਂ ਚੌਂਤੀ ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ ਇੱਕ ਕਰੋੜ ਅੱਸੀ ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ 'ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ। ਤੇ ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ, ਵੀ ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ 'ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ, ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਤੇ ਸਾਰੇ ਇਹ ਬੰਦ ਇਹ ਰਜਿਸਟ੍ਰੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ। ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਆ ਬੰਦ ਕਰ ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਨਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਪਰਿਵਾਰ ਵੀ। ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਜਦੋਂ ਕੋਈ ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ, ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਦਸ ਲੱਖ ਦੇ ਸਕੀਮ ਦੇ ਅੰਡਰ ਆ ਜਾਊ। ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ, ਇੰਪੈਨਲ ਕੀਤੇ ਜਾਣਗੇ। ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਸਰਕਾਰੀ ਤਾਂ ਸਾਰੇ ਹੀ ਹੋਣਗੇ। ਤੇ ਇਸ ਸਕੀਮ ਦੇ ਅੰਡਰ ਦੋ ਹਜ਼ਾਰ ਸਿਹਤ ਪ੍ਰਕਿਰਿਆਵਾਂ ਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ। ਇਹ ਨਹੀਂ ਹੈਗਾ ਕਿ ਆਹ ਬਿਮਾਰੀ ਇਹ ਇਸ ਕਾਰਡ ਦੇ ਅੰਡਰ ਆ ਨਹੀਂ ਸਕਦੀ ਜੀ, ਆਹ ਬਿਮਾਰੀ ਇਸ ਕੰਡ ਨਾ, ਇਦਾਂ ਦਾ। ਬਾਕੀ ਤਾਂ ਪਹਿਲਾਂ ਹਜ਼ਾਰ ਮੁਹੱਲਾ ਕਲੀਨਿਕਾਂ ਚੋਂ ਹੀ ਖੰਘ, ਖਾਂਸੀ, ਬੁਖਾਰ ਜਾਂ ਛੋਟੀਆਂ ਮੋਟੀਆਂ ਉਹ ਤਾਂ ਮੁਹੱਲਾ ਕਲੀਨਿਕਾਂ ਚੋਂ ਹੀ ਹੋ ਜਾਂਦੀਆਂ ਨੇ, ਉੱਥੇ ਵੀ ਸਾਰਾ ਕੁਝ ਫ੍ਰੀ ਹੈ ਤੇ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ। ਮੈਂ ਦੇਖ ਰਿਹਾ ਸੀ, ਕਿਸੇ ਕੋਈ ਪੱਤਰਕਾਰ ਗਿਆ ਸੀ ਉੱਥੇ ਅੰਦਰ, ਉਹਨੇ ਸਾਰਿਆਂ ਨੂੰ ਪੁੱਛਿਆ ਵੀ ਉੱਥੇ ਮਰੀਜ਼ਾਂ ਨੂੰ ਕਿ ਬਾਹਰੋਂ ਤਾਂ ਨਹੀਂ ਕੋਈ ਦਵਾਈ ਲਿਖੀ, ਕੋਈ ਦੂਜੀ ਵਾਰ ਆਇਆ ਸੀ, ਕੋਈ ਤੀਜੀ ਵਾਰ ਵੀ ਆਇਆ ਸੀ ਕਿ ਨਹੀਂ ਜੀ, ਸਾਨੂੰ ਕਦੋਂ ਕਿਸੇ ਇੱਕ ਨੇ ਵੀ ਜਵਾਬ ਨਹੀਂ ਦਿੱਤਾ ਇਹ ਗੱਲ ਕਿ ਸਾਨੂੰ ਬਾਹਰੋਂ ਕੋਈ ਚੀਜ਼ ਦਵਾਈ ਖਰੀਦਣੀ ਨਹੀਂ ਪਈ, ਇੱਥੋਂ ਹੀ ਮਿਲ ਜਾਂਦੀ ਸੀ। ਸੋ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਧਰਮ, ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ। ਜਿਵੇਂ ਬਿਜਲੀ ਅਸੀਂ ਤਿੰਨ ਸੌ ਯੂਨਿਟ ਜਿਹੜੀ ਹੈ ਉਹ ਪਰ ਮੰਥ ਹਰ ਇੱਕ ਨੂੰ ਫ੍ਰੀ ਕੀਤੀ ਹੈ, ਮੀਟਰ ਨੂੰ ਮੀਟਰ ਨੂੰ ਫ੍ਰੀ ਕੀਤੀ ਹੈ, ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ, ਪੀਲਾ ਕਾਰਡ ਹੈ, ਅਸੀਂ ਮੀਟਰ ਦੇ। ਤੋ ਇਸੇ ਤਰ੍ਹਾਂ ਦਸ ਲੱਖ ਰੁਪਇਆ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ। ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ। ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ ਚੋਂ ਬਾਹਰ ਨਿਕਲ ਰਿਹਾ, ਵੈਸੇ ਵੀ ਸਿਹਤ ਸੇਵਾਵਾਂ ਦੀ ਹੁਣ ਲੋੜ ਪੈਣੀ ਹੈ। ਅਸੀਂ ਹਰ ਰੋਜ਼ ਅੰਕੜੇ ਵੀ ਜਾਰੀ ਕਰਦੇ ਹਾਂ ਛੇ ਵਜੇ, ਸਾਢੇ ਛੇ ਵਜੇ ਦੇ ਕਰੀਬ ਕਿ ਅੱਜ ਇੱਥੇ ਕੈਂਪ ਲੱਗੇ, ਇੰਨੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਏਰੀਏ ਨੇ ਉਹ ਜਿਹੜੇ, ਇੰਨੇ ਪਿੰਡਾਂ 'ਚ ਗਏ ਆ, ਇੰਨੇ ਬੁਖਾਰ ਦੇ ਮਰੀਜ਼ ਨੇ, ਇੰਨੇ ਡਾਇਰੀਆ ਜਾਂ ਦਸਤ ਦੇ ਮਰੀਜ਼ ਨੇ, ਇੰਨੇ ਚਮੜੀ ਨਾਲ ਸੰਬੰਧਿਤ ਰੋਗਾਂ ਦੇ ਮਰੀਜ਼ ਆਏ ਸੀਗੇ, ਇੰਨੇ ਅੱਖਾਂ ਦੀ ਇਨਫੈਕਸ਼ਨ ਦੇ ਸੀਗੇ ਤੇ ਇਲਾਜ ਉਹਨਾਂ ਦਾ ਉੱਥੇ ਚੱਲ ਰਿਹਾ। ਤੇ ਲੋਕਾਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਇੱਦਾਂ ਦਾ ਲੱਛਣ ਮਿਲਦੇ ਨੇ ਕੋਈ ਬੁਖਾਰ ਦੇ ਜਾਂ ਚਮੜੀ ਨਾਲ ਰਿਲੇਟਡ ਕੋਈ, ਤਾਂ ਫੌਰਨ ਜਿਹੜਾ ਆਪਣੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਕਿ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਆ ਕੇ ਦਵਾਈ ਲੈ ਲਓ। ਦਵਾਈਆਂ ਅਸੀਂ ਅਵੇਲੇਬਲ ਕਰਾ ਰੱਖੀਆਂ ਨੇ ਉੱਥੇ। ਤੇ ਇਹ ਦਸ ਲੱਖ ਵਾਲੀ ਸਕੀਮ ਜਦੋਂ ਲਾਗੂ ਹੋ ਗਈ ਤਾਂ ਉਹਦੇ ਇਹਦੇ ਵਾਸਤੇ ਕੋਈ ਜੇ ਕਿਸੇ ਦਾ ਰਹਿ ਵੀ ਗਿਆ, ਜੋ ਸਕੀਮ ਲਾਗੂ ਜਿਸ ਦਿਨ ਹੋ ਗਈ ਉਸ ਤੋਂ ਬਾਅਦ ਜੇ ਕਿਸੇ ਦਾ ਰਜਿਸਟ੍ਰੇਸ਼ਨ ਰਹਿ ਵੀ ਗਈ ਤਾਂ ਜ਼ਰੂਰੀ ਨਹੀਂ ਹੈਗਾ ਕਿ ਉਹ ਉਹਦੇ ਕੋਲੇ ਉਹ ਕਾਰਡ ਹੋਵੇ, ਨਹੀਂ ਵੀ ਹੈਗਾ ਤਾਂ ਉਹ ਵੋਟਰ ਕਾਰਡ ਜਾਂ ਆਧਾਰ ਕਾਰਡ ਲੈ ਕੇ ਵੀ ਆਪਣਾ ਇਲਾਜ ਵਾਸਤੇ ਦਿਖਾ ਕੇ ਉੱਥੇ ਕਰਾ ਸਕਦਾ ਤੇ ਇਲਾਜ ਕਰਾ ਕੇ ਉਹ ਘਰੇ ਆ ਜੇ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਬੜਾ ਇਤਿਹਾਸਕ ਕਦਮ ਹੈ ਤੇ ਇਹ ਕੱਲ੍ਹ ਤੋਂ ਅਸੀਂ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ। ਉਹਦੇ ਤੋਂ ਜਿਹੜਾ ਰਿਸਪੌਂਸ ਮਿਲੂਗਾ ਉਹ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ, ਉਸ ਤੋਂ ਬਾਅਦ ਸਕੀਮ ਜਿਹੜੀ ਲਾਗੂ।